ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸਲੋਕ ਸਹਸਕ੍ਰਿਤੀ ਮਹਲਾ ਪਹਿਲਾ। ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗੁਲ ਸਮਾਦੰ, ਮੁਖ ਝੂਠ ਵਿਭੂਖਣ ਸਾਰੰ, ਤੈ ਪਾਰ ਤਿਹਾਲ ਵਿਚਾਰੰ, ਗਲ ਮਾਲਾ ਤਿਲਕ ਲਿਲਾਟੰ, ਦੁਇ ਧੋਤੀ ਬਸਤਰ ਕਪਾਟੰ, ਜੋ ਜਾਣਸ ਬ੍ਰਹਮੰ ਕਰਮੰ, ਸਭ ਫੋਕਟ ਨਿਸ਼ਚੈ ਕਰਮੰ। ਕਹੁ ਨਾਨਕ ਨਿਸ਼ਚੋ ਧਿਆਵੈ, ਬਿਨ ਸਤਿਗੁਰ ਬਾਟ ਨ ਪਾਵੈ। ਨਿਹਫਲੰ ਤਸਯ ਜਨਮਸਯ ਜਾਵਤ ਬ੍ਰਹਮ ਨ ਬਿੰਦਤੇ, ਸਾਗਰੰ ਸੰਸਾਰਸ ਗੁਰ ਪ੍ਰਸਾਦੀ ਤਰਹਿ ਕੇ। ਕਰਨ ਕਾਰਨ ਸਮਰੱਥ ਹੈ, ਕਹੋ ਨਾਨਕ ਵਿਚਾਰ। ਕਾਰਨ ਕਰਤੇ ਵਸ ਹੈ, ਜਿਨ ਕਲ ਰਖੀ ਧਾਰ। ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਤਾਂ ਬ੍ਰਾਹਮਣੈ, ਖੱਤਰੀ ਸ਼ਬਦੰ ਸੂਰ ਸ਼ਬਦੰ ਸ਼ੂਦਰ ਸ਼ਬਦੰ ਪਰਾਕ੍ਰਿਤ ਹੈ। ਸਰਬ ਸ਼ਬਦੰ ਤਾਂ ਏਕ ਸ਼ਬਦੰ ਜੇ ਕੋ ਜਾਣਸ ਭੇਉ। ਨਾਨਕ ਤਾਂ ਕੋ ਦਾਸ ਹੈ, ਸੋਈ ਨਿਰੰਜਨ ਦੇਉ। ਏਕ ਕ੍ਰਿਸ਼ਨੰ ਤਾਂ ਸਰਬ ਦੇਵਾ, ਦੇਵ ਦੇਵਾ ਤਾਂ ਆਤਮੈ। ਆਤਮੰ ਸ਼੍ਰੀ ਵਾਸੁਦੇਵਸ, ਜੇ ਕੋਈ ਜਾਣਸ ਭੇਵ। ਨਾਨਕ ਤੋਂ ਤਾਂ ਕੋ ਦਾਸ ਹੈ, ਸੋਈ ਨਿਰੰਜਨ ਦੇਵ। ਸਲੋਕ ਸਹਸਕ੍ਰਿਤੀ ਮਹਲਾ ਪੰਜਵਾਂ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਤੰਚ ਮਾਤਾ ਕਤੰਚ ਪਿਤਾ ਕਤੰਚ ਬਨਤਾ ਬਿਨੋਦ ਸੁਤ ਹੈ, ਕਤੰਚ ਭਰਾਤ ਮੀਤ ਹਿਤ ਬੰਧਵ, ਕਤੰਚ ਮੋਹ ਕੁਟੰਬਿਤੇ, ਕਤੰਚ ਚਪਲ ਮੋਨੀ ਰੂਪੰ ਪੇਖੰਤੇ ਤਿਆਗੰ ਕਰੋਤ। ਰਹੰਤ ਸੰਗ ਭਗਵਾਨ ਸਿਮਰਨ, ਨਾਨਕ ਲਬਦਿਅੰ ਅਚੁੱਤ ਤਨੈ। ਤ੍ਰਿਗੰਤ ਮਾਤ ਪਿਤਾ ਸਨੇਹੰ, ਤ੍ਰਿਗ ਸਨੇਹੰ ਭਰਾਤ ਬਾਂਧਵੈ, ਤ੍ਰਿਗ ਸਨੇਹੰ ਬਨਤਾ ਬਿਲਾਸ ਸੁਤ ਹੈ, ਤ੍ਰਿਗ ਸਨੇਹੰ ਗ੍ਰਹਾਰਥ ਕੈ। ਸਾਧ ਸੰਗ ਸਨੇਹ ਸਤਿਅੰ ਸੁਖਿਅੰਤ ਬਸੰਤ ਨਾਨਕੈ। ਮਿਥਿਅੰਤ ਦੇਹੰ ਖੀਣੰਤ ਬਲਨੰ, ਬਰਦੰਤ ਜਰੂਆ ਹਿਤਯੰਤ ਮਾਇਆ, ਅਤਿਅੰਤ ਆਸਾ ਥਿਤ ਭਵਨੰ, ਗਨੰਤ ਸਵਾਸਾ ਭਿਆਨ ਧਰਮੰ, ਪਤੰਤ ਮੋਹ ਕੂਪ ਦੁਰਲਭ ਦੇਹੰ ਤਤ ਆਸਰਿਅੰ ਨਾਨਕ। ਗੋਬਿੰਦ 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 ਗੋਪਾਲ ਕਿਰਪਾ।
ਕਾਚ ਕੋਟੰ ਰਚੰਤ ਤੋਯੰ ਲੇਪਨੰ ਰਕਤ ਚਰਮਣੈ। ਨਵੰਤ ਦੁਆਰੰ ਭੀਤ ਰਹਿਤੰ ਬਾਇ ਰੂਪੰ ਅਸਥੰਭਨੈ। ਗੋਬਿੰਦ ਨਾਮ ਨੈ ਸਿਮਰੰਤ ਅਗਿਆਨੀ ਜਾਣੰਤ ਅਸਥਿਰੰ। ਦੁਰਲਭ ਦੇਹ ਉਧਰੰਤ ਸਾਧ ਸ਼ਰਨ ਨਾਨਕ। ਹਰ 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 ਹਰੇ ਜਪੰਤ ਸ਼ੁਭੰਤ ਤੋਯੰ ਅਚੁੱਤ ਗੁਣ ਗਿਅੰ। ਪੂਰਨੰ ਬਹੁਲੋ ਕਿਰਪਾਲਾ ਗੰਭੀਰੰ ਊਚੈ ਸਰਬਗ ਪਾਰਾ। ਪ੍ਰਿਤਿਆ ਪ੍ਰਿਯੰ ਵਿਸ਼ਰਾਮ ਚਰਨੰ ਅਨਾਥ ਨਾਥੇ ਨਾਨਕ ਸ਼ਰਣੰ। ਮਿਰਗੀ ਪੇਖੰਤ ਬਦਕ ਪ੍ਰਕਾਰਣ ਲਖ ਆਵਦੈ। ਅਹੋ ਜਸ ਰਖੇਣ ਗੋਪਾਲੈ ਨਾਨਕ ਰੋਮ ਨ ਛੇਦਯਤੇ। ਬਹੁ ਜਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤੁਰਦਸੈ। ਬਿਖਮ ਥਾਨ ਵਸੰਤ ਊਚੈ ਨੈ ਸਿਮਰੰਤ ਮਰਣੰ ਕਦਾਂਚੈ। ਹੋਵੰਤ ਆਗਿਆ ਭਗਵਾਨ ਪੁਰਖੈ ਨਾਨਕ ਕੀਟੀ ਸਾਸ ਅਕਰਖ ਤੇ। ਸ਼ਬਦੰ ਰਤੰ ਹਿਤੰ ਮਇਆ ਕੀਰਤੰ ਕਲੀ ਕਰਮ ਕ੍ਰਿਤੂਆ। ਮਿਟੰਤ ਤਤਰਾਗਤ ਭਰਮ ਮੋਹੰ ਭਗਵਾਨ ਰਮਣੰ ਸਰਬਤਰ ਥਾਨੰ। ਦ੍ਰਿਸ਼ਟ ਤੋਯੰ ਅਮੋਘ ਦਰਸ਼ਨੰ ਬਸੰਤ ਸਾਧ ਰਸਨਾ। ਹਰ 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 ਹਰੇ ਨਾਨਕ ਪ੍ਰਿਯੰ ਜਾਪ ਜਪਨਾ। ਕਟੰਤ ਰੂਪੰ ਕਟੰਤ ਦੀਪੰ ਕਟੰਤ ਰਵ ਸਸੀਅਰ ਨਖੇਤਰ ਗਗਨੰ। ਕਟੰਤ ਬਸੁਧਾ ਗਿਰਤਰਸ਼ ਖੰਡੰ ਕਟੰਤ ਲਲਨਾ ਸੁਤ ਭਰਾਤ ਗੀਤੰ। ਕਟੰਤ ਕਨਕ ਮਾਨਕ ਮਾਇਆ ਸਵਰੂਪੰ ਨੈ ਕਟੰਤ ਕੇਵਲ ਗੋਪਾਲ ਅਚੁੱਤ। ਅਸਥਿਰੰ ਨਾਨਕ ਸਾਧ ਜਨ ਨਹਿ ਬਿਲੰਬ ਧਰਮੰ ਬਿਲੰਬ ਪਾਪੰ। ਦ੍ਰਿੜੰਤ ਨਾਮੰ ਤਜੰਤ ਲੋਭੰ ਸ਼ਰਨ ਸੰਤੰ ਕਿਲਬਿਖ ਨਾਸੰ ਪ੍ਰਾਪਤੰ ਧਰਮ ਲਖਿਅਣ। ਨਾਨਕ ਜੇ ਸੋ ਪ੍ਰਸੰਨ ਮਾਧਵੈ ਮਿਰਤ ਮੋਹੰ ਅਲਪ ਬੁੱਧਿਅੰ। ਰਚੰਤ ਬਨਤਾ ਬਿਨੋਦ ਸਾਹੰ। ਜੋ ਬਨ ਬਹਿ ਕਰਮ ਕਨਕ ਕੁੰਡਲੈ ਬਚਿੱਤਰ ਮੰਦਰ ਸ਼ੁਭੰਤ ਬਸਤਰਾ ਇਤਿਅੰਤ ਮਾਇਆ ਵਿਆਪਤੰ। ਹੇ ਅਚੁੱਤ ਸ਼ਰਨ ਸੰਤ ਨਾਨਕ ਭੋ ਭਗਵਾਨੈ ਨਮਹਿ। ਜਨਮੰ ਤਾ ਮਰਣੰ ਹਰਖੰ ਤਾ ਸੋਗੰ ਭੋਗੰ ਤਾ ਰੋਗੰ। ਊਚੰ ਤਾ ਨੀਚੰ ਨਾਨਾ ਸੋ ਮੂਚੰ ਰਾਜੰ ਤਾ ਮਾਨੰ ਅਭਿਮਾਨੰ ਤਾ ਹੀਨੰ। ਪ੍ਰਵਿਰਤ ਮਾਰਗੰ ਵਰਤੰਤ ਵਿਨਾਸ਼ਨੰ ਗੋਬਿੰਦ ਭਜਨ ਸਾਧ ਸੰਗੇਣ ਅਸਥਿਰੰ। ਨਾਨਕ ਭਗਵੰਤ ਭਜਨਾਸਨੰ ਕਿਰਪੰਤ ਹਰੀਅੰ ਮਤ ਤਤ ਗਿਆਨੰ। ਬਿਗਸੀਦ ਬੁੱਧਾ ਕੁਸ਼ਲ ਥਾਨੰ ਵਸਿਅੰਤ ਰਿਖਿਅੰ ਤਿਆਗ ਮਾਨੰ। ਸ਼ੀਤਲੰਤ ਹਿਰਦਿਅੰ ਦ੍ਰਿੜ ਸੰਤ ਗਿਆਨੰ। ਅਰਹੰਤ ਜਨਮੰ ਹਰ ਦਰਸ਼ ਲੀਨਾ ਬਾਜੰਤ ਨਾਨਕ ਸ਼ਬਦ ਬੀਨਾ। ਕਹੰਤ ਬੇਦਾ ਗੁਣੰਤ ਗੁਨੀਆਂ ਸੁਣੰਤ ਬਾਲਾ ਬਹੁ ਬਿਧ ਪ੍ਰਕਾਰਾ।
ਦ੍ਰਿੜੰਤ ਸੁਬਿਦਿਆ ਹਰ ਹਰ ਕਿਰਪਾਲਾ, ਨਾਮ ਦਾਨ ਜਾਚੰਤ ਨਾਨਕ ਦੈਨਹਾਰ ਗੁਰ ਗੋਪਾਲਾ। ਨੈ ਚਿੰਤਾ ਮਾਤ ਪਿਤ ਭਰਾਤੈ, ਨੈ ਚਿੰਤਾ ਕਛ ਲੋਕ ਕੈ, ਨੈ ਚਿੰਤਾ ਬਨਤਾ ਸੁਤ ਮੀਤੈ, ਪ੍ਰਵਿਰਤ ਮਾਇਆ ਸੰਬੰਧਨੈ। ਦਇਆਲ ਏਕ ਭਗਵਾਨ ਪੁਰਖੈ, ਨਾਨਕ ਸਰਬ ਜੀ ਪ੍ਰਤਪਾਲਕੈ। ਅਨਤੈ ਵਿਤੰ ਅਨਤੈ ਚਿਤੰ, ਅਨਤੈ ਆਸਾ ਬਹੁ ਬਿਧ ਪ੍ਰਕਾਰੰ। ਅਨਤੈ ਹੇਤੰ ਅਹੰਗ ਬੰਦੰ, ਭਰਮ ਮਾਇਆ ਮਲਨੰ ਵਿਕਾਰੰ। ਫਿਰੰਤ ਜੋਨ ਅਨੇਕ ਜਠਰਾਗਨੈ, ਸਿਮਰੰਤ ਮਲੀਨ ਬੁੱਧਿਅੰ। ਹੇ ਗੋਬਿੰਦ ਕਰਤ ਮਇਆ ਨਾਨਕ, ਪਤਿਤ ਉਧਾਰਨ ਸਾਧ ਸੰਗ ਮੈਂ। ਗਿਰੰਤ ਗਿਰ ਪਤਿਤ ਪਾਤਾਲੰ, ਜਲੰਤ ਦੇ ਦੀਪੈ ਬਸਵੰਤਰੈ। ਬਹੰਤ ਅਗਾਹ ਤੋਯੰ ਤਰੰਗੰ, ਦੁਖੰਤ ਗ੍ਰਹਿ ਚਿੰਤਾ ਜਨਮੰ ਤਾ ਮਰਣੈ। ਅਨੇਕ ਸਾਧਨੰ ਨਾ ਸਿਧਯਤੇ ਨਾਨਕ, ਅਸਥੰਭੰ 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 ਸ਼ਬਦ ਸਾਧ ਸਵਜਨੈ। ਘੋਰ ਦੁਖਿਅੰ ਅਨਿਕ ਹਤਿਅੰ, ਜਨਮ ਦਾਰਿਦਰੰ ਮਹਾ ਵਿਖਿਆਦੰ। ਮਿਟੰਤ ਸਗਲ ਸਿਮਰੰਤ ਹਰ ਨਾਮ, ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਅੰਧਕਾਰ ਸਮਰਤ ਪ੍ਰਕਾਸ਼ੰ, ਗੁਣ ਰਮੰਤ ਅਗ ਖੰਡਨੈ। ਰਿਦ ਬਸੰਤ ਭੈ ਭੀਤ ਦੂਤੈ, ਕਰਮ ਕਰਤ ਮਹਾ ਨਿਰਮਲੈ। ਜਨਮ ਮਰਨ ਰਹੰਤ ਸਰੋਤਾ, ਸੁਖ ਸਮੂਹ ਅਮੋਘ ਦਰਸ਼ਨੈ। ਸ਼ਰਨ ਜੋਗੰ ਸੰਤ ਪ੍ਰਿ ਨਾਨਕ, ਸੋ ਭਗਵਾਨ ਖੇਮੰ ਕਰੋਤ। ਪਾਛੰ ਕਰੋਤ ਅਗਰਣੀ ਵਗੈ, ਨਿਰਾਸੰ ਆਸ ਪੂਰਨੈ। ਨਿਰਧਨ ਭਯੰ ਧਨਵੰਤੈ, ਰੋਗੀਆਂ ਰੋਗ ਖੰਡਨੈ। ਭਗਤਿਆਂ ਭਗਤ ਦਾਨੰ, RAM ਨਾਮ ਗੁਣ ਕੀਰਤਨੈ। ਪਾਰ ਬ੍ਰਹਮ ਪੁਰਖ ਦਾਤਾਰੈ, ਨਾਨਕ ਗੁਰ ਸੇਵਾ ਕਿਅੰ ਨ ਲਭਯਤੇ। ਅਧਰੰ ਧਰੰ ਧਾਰਨੈ, ਨਿਰਧਨੰ ਧਨ ਨਾਮ ਨਰਹਰੈ। ਅਨਾਥ ਨਾਥ ਗੋਬਿੰਦੈ, ਬਲਹੀਨ ਬਲ ਕੇਸ਼ਵੈ। ਸਰਬ ਭੂਤ ਦਇਆਲ ਅਚੁੱਤ, ਦੀਨ ਬਾਂਧਵ ਦਾਮੋਦਰੈ। ਸਰਬੱਗ ਪੂਰਨ ਪੁਰਖ ਭਗਵਾਨੈ, ਭਗਤ ਵਛਲ ਕਰੁਣਾਮਯੈ। ਘਟ ਘਟ ਬਸੰਤ ਵਾਸੁਦੇਵੈ, ਪਾਰ ਬ੍ਰਹਮ ਪਰਮੇਸ਼ਰੈ। ਜਾਚੰਤ ਨਾਨਕ ਕਿਰਪਾਲ ਪ੍ਰਸਾਦੰ, ਨਹਿ ਬਿਸਰੰਤ ਨਹਿ ਬਿਸਰੰਤ ਨਾਰਾਇਣੈ। ਨੈ ਸਮਰਥੰ ਨੈ ਸੇਵਕੰ, ਨੈ ਪ੍ਰੀਤ ਪਰਮ ਪੁਰਖੋਤਮੰ। ਤਵ ਪ੍ਰਸਾਦ ਸਿਮਰਤੇ ਨਾਮੰ, ਨਾਨਕ ਕਿਰਪਾਲ ਹਰ ਹਰ ਗੁਰੰ।
ਭਰਨ ਪੋਖਣ ਕਰੰਤ ਜੀਆ, ਬਿਸ਼ਰਾਮ ਛਾਦਨ ਦੇਵੰਤ ਦਾਨੰ। ਸਿਰਜੰਤ ਰਤਨ ਜਨਮ ਚਤੁਰ ਚੇਤਨੈ, ਵਰਤੰਤ ਸੁਖ ਆਨੰਦ ਪ੍ਰਸਾਦੈ। ਸਿਮਰੰਤ ਨਾਨਕ ਹਰ ਹਰ ਹਰੇ, ਅਨਤੈ ਰਚਨਾ ਨਿਰਮੋਹ ਤੇ। ਦਾਨੰ ਪਰਾ ਪੂਰਬੇਣ ਪੁੰਚੰਤੇ ਮਹੀਪਤੇ। ਵਿਪਰੀਤ ਬੁੱਧਿਅੰ ਮਾਰਤ ਲੋਕੈ, ਨਾਨਕ ਚਿਰੰ ਕਾਲ ਦੁਖ ਭੋਗਤੇ। ਬਿਰਥਾ ਅਨੁਗ੍ਰਹੰ ਗੋਬਿੰਦੈ, ਜਸ ਸਿਮਰਨ ਰਿਦੰਤਰੈ। ਆਰੋਗਯੰ ਮਹਾਰੋਗਯੰ ਬਿਸਿਮਰਤੇ ਕਰੁਣਾਮਯੈ। ਰਮਣੰ ਕੇਵਲੰ ਕੀਰਤਨੰ ਸੁਧਰਮੰ ਦੇ ਧਾਰਣੈ। ਅੰਮ੍ਰਿਤ ਨਾਮ ਨਾਰਾਇਣ ਨਾਨਕ ਪੀਵਤੰ ਸੰਤ ਨ ਤ੍ਰਿਪਯਤੇ। ਸਹਿਣਸ਼ੀਲ ਸੰਤੰ ਸਮਿੱਤਰ ਸਹਿ ਦੁਰਜਨੈ। ਨਾਨਕ ਭੋਜਨ ਅਨੇਕ ਪ੍ਰਕਾਰੇਣ ਨਿੰਦਕ ਆਵਦ ਹੋਏ ਉਪਤਿਸ਼ਟ ਤੇ। ਤਿਰਸਕਾਰ ਨਹਿ ਭਵੰਤ ਨਹਿ ਭਵੰਤ ਮਾਨ ਭੰਗਨੈ। ਸ਼ੋਭਾਹੀਨ ਨਹਿ ਭਵੰਤ ਨਹਿ ਬੋਹੰਤ ਸੰਸਾਰ ਦੁਖ ਨੈ। ਗੋਬਿੰਦ ਨਾਮ ਜਪੰਤ ਮਿਲ ਸਾਧ ਸੰਗੈ, ਨਾਨਕ ਸੇ ਪ੍ਰਾਣੀ ਸੁਖ ਬਾਸਨੈ। ਸੈਨਾ ਸਾਧ ਸਮੂਹ ਸੂਰ ਅਜਿਤੰ ਸੰਨਾਂ ਤਨ ਨਿਮਰਤਾ। ਆਵਦੈ ਗੁਣ ਗੋਬਿੰਦ ਰਮਣੰ ਔਟ ਗੁਰ ਸ਼ਬਦ ਕਰ ਚਰਮਣੈ। ਆਰੂੜਤੇ ਅਸ਼ਵ ਰਥ ਨਾਗੈ ਭੁਜੰਤੇ ਪ੍ਰਭ ਮਾਰਗੈ। ਵਿਚਰਤੇ ਨਿਰਭਯੰ ਛਤਰ ਸੈਨਾ ਤਾਯੰਤੇ ਗੋਪਾਲ ਕੀਰਤਨੈ। ਜਿਤੇ ਵਿਸ਼ਵ ਸੰਸਾਰੈ ਨਾਨਕ ਵਸਿਅੰ ਕਰੋਤ ਪੰਚ ਤਸ਼ਕਰੈ। ਮਿਰਗ ਤ੍ਰਿਸ਼ਨਾ ਗੰਧਰਵ ਨਗਰੰ ਦਰੁਮ ਛਾਇਆ ਰਚ ਦੁਰਮਤੈ। ਤਤੈ ਕੁਟੰਬ ਮੋਹ ਮਿਥਿਆ ਸਿਮਰੰਤ ਨਾਨਕ ਰਾਮ ਰਾਮ ਨਾਮੈ। ਨਚ ਵਿਦਿਆ ਨਿਧਾਨ ਨਿਗਮੰ ਨਚ ਗੁਣਗਿ ਨਾਮ ਕੀਰਤਨੈ। ਨਚ ਰਾਗ ਰਤਨ ਕੰਠੰ ਨਹਿ ਚੰਚਲ ਚਤੁਰ ਚਾਤੁਰੈ। ਭਾਗ ਉਦਮ ਲਬਦਿਅੰ ਮਾਇਆ ਨਾਨਕ ਸਾਧ ਸੰਗ ਖਲ ਪੰਡਤੈ। ਕੰਠ ਰਮਣੀਐ RAM RAM ਮਾਲਾ ਹਸਤ ਊਚ ਪ੍ਰੇਮ ਧਾਰਣੀ। ਜੀ ਭਣ ਜੋ ਉਤਮ ਸਲੋਕ ਉਧਰਨੰ ਨੈਣ ਨੰਦਨੀ। ਗੁਰ ਮੰਤਰ ਹੀਣਸੈ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟਣੈ। ਕੂਕਰੈ ਸੂਕਰੈ ਗਰਦਵੈ ਕਾਕੈ ਸਰਪ ਨੈ ਤੁਲ ਖਲੈ। ਚਰਨਾਰ ਬਿੰਦ ਭਜਨੰ ਹਿਰਦਯੰ ਨਾਮ ਧਾਰਣੈ। ਕੀਰਤਨੰ ਸਾਧ ਸੰਗੇਣ ਨਾਨਕ ਨੈ ਦ੍ਰਿਸ਼ਟੰਤ ਜਮਦੂਤ ਨੈ। ਨਚ ਦੁਰਲਭੰ ਧਨੰ ਰੂਪੰ ਨਚ ਦੁਰਲਭੰ ਸਵਰਗ ਰਾਜਨੈ। ਨਚ ਦੁਰਲਭੰ ਭੋਜਨੰ ਬਿੰਜਨੰ ਨਚ ਦੁਰਲਭੰ ਸਵਛ ਅੰਬਰੈ। ਨਚ ਦੁਰਲਭੰ ਸੁਤ ਮਿੱਤਰ ਭਰਾਤ ਬੰਧੁ ਨਚ ਦੁਰਲਭੰ ਬਨਤਾ ਬਿਲਾਸੈ। ਨਚ ਦੁਰਲਭੰ ਵਿਦਿਆ ਪ੍ਰਬੀਣੰ ਨਚ ਦੁਰਲਭੰ ਚਤੁਰ ਚੰਚਲੈ। ਦੁਰਲਭੰ ਏਕ ਭਗਵਾਨ ਨਾਮੈ ਨਾਨਕ ਲਬਦਿਅੰ ਸਾਧ ਸੰਗ ਕਿਰਪਾ ਪ੍ਰਭੰ।
ਜਤ ਕਤਹਿ ਤਤਹਿ ਦ੍ਰਿਸ਼ਟੰ ਸਵਰਗ ਮਰਤ ਪਇਆਲ ਲੋਕੈ। ਸਰਬਤਰ ਰਮਣੰ ਗੋਬਿੰਦੈ ਨਾਨਕ ਲੇਪ ਛੇਪ ਨਾ ਲਿਪਯਤੇ। ਵਿਖਿਆ ਭਯੰਤ ਅੰਮ੍ਰਿਤੰ ਦ੍ਰਿਸ਼ਟਾਂ ਸਖਾ ਸਵਜਨੈ। ਦੁਖੰ ਭਯੰਤ ਸੁਖਿਅੰ ਭੈ ਭੀਤੰ ਤਾ ਨਿਰਭਯੈ। ਥਾਨ ਵਿਹੂਨ ਬਿਸ਼ਰਾਮ ਨਾਮੰ ਨਾਨਕ ਕਿਰਪਾਲ ਹਰ ਹਰ ਗੁਰ ਹੈ। ਸਰਬ ਸੀਲ ਮਮੰ ਸੀਲੰ ਸਰਬ ਪਾਵਨ ਮਮ ਪਾਵਨੈ। ਸਰਬ ਕਰਤਬ ਮਮੰ ਕਰਤਾ ਨਾਨਕ ਲੇਪ ਛੇਪ ਨਾ ਲਿਪਯਤੇ। ਨੈ ਸ਼ੀਤਲੰ ਚੰਦਰ ਦੇਵੈ ਨੈ ਸ਼ੀਤਲੰ ਬਾਵਨ ਚੰਦਨੈ। ਨੈ ਸੀਤਲੰ ਸੀਤ ਰੁਤੇਣ ਨਾਨਕ ਸੀਤਲੰ ਸਾਧ ਸਵਜਨੈ। ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਨੈ। ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਨੈ। ਦਇਆਲੰ ਸਰਬਤਰ ਜੀਆ ਪੰਚ ਦੋਖ ਵਿਵਰਜਤੈ। ਭੋਜਨੰ ਗੋਪਾਲ ਕੀਰਤਨੰ ਅਲਪ ਮਾਇਆ ਜਲ ਕਮਲ ਰਹਤੈ। ਉਪਦੇਸੰ ਸਮ ਮਿੱਤਰ ਸ਼ਤਰੈ ਭਗਵੰਤ ਭਗਤ ਭਾਵਨੀ। ਪਰ ਨਿੰਦਾ ਨੈ ਸਰੋਤ ਸ਼ਰਵਣੰ ਆਪ ਤਿਆਗ ਸਗਲ ਰੇਣੁਕੈ। ਖਟ ਲਖਿਅਣ ਪੂਰਨੰ ਪੁਰਖੈ ਨਾਨਕ ਨਾਮ ਸਾਧ ਸਵਜਨੈ। ਅਜਾ ਭੁਗੰਤ ਕੰਦ ਮੂਲੰ ਬਸੰਤੇ ਸਮੀਪ ਕੇਹਰੈ। ਤਤਰ ਗਤੇ ਸੰਸਾਰੈ ਨਾਨਕ ਸੋਗ ਹਰਖੰ ਵਿਆਪਤੇ। ਛਲੰ ਛਿਦਰੰ ਕੋਟ ਬਿਗਨੰ ਅਪਰਾਧੰ ਕਿਲ ਬਿਖਮਲੰ। ਭਰਮ ਮੋਹੰ ਮਾਨ ਅਪਮਾਨੰ ਮਦੰ ਮਾਇਆ ਵਿਆਪਤੰ। ਮਿੱਤਰ ਸੈ ਜਨਮ ਪ੍ਰਮੰਤ ਨਰਕੈ ਅਨਕ ਉਪਾਵੰ ਨਾ ਸਿਧਿਅਤੇ। ਨਿਰਮਲੰ ਸਾਧ ਸੰਗੈ ਜਪੰਤ ਨਾਨਕ ਗੋਪਾਲ ਨਾਮੰ। ਰਮੰਤ ਗੁਣ ਗੋਬਿੰਦ ਨਿਤ ਪ੍ਰਤ ਹੈ ਤਰਨ ਸ਼ਰਨ ਸੁਆਮੀ ਰਮਣ ਸੀਲ ਪਰਮੇਸ਼ਰੈ। ਕਰਨ ਕਾਰਨ ਸਮਰੱਥੈ ਦਾਨ ਦੇਤ ਪ੍ਰਭ ਪੂਰਨੈ। ਨਿਰਾਸ ਆਸ ਕਰਣੰ ਸਗਲ ਅਰਥ ਆਲੀਐ। ਗੁਣ ਨਿਧਾਨ ਸਿਮਰੰਤ ਨਾਨਕ ਸਗਲ ਜਾਚੰਤ ਜਾਚਕੈ। ਦੁਰਗਮ ਸਥਾਨ ਸੁਗਮੰ ਮਹਾ ਦੂਖ ਸਰਬ ਸੂਖਣੈ। ਦੁਰਬਚਨ ਭੇਦ ਭਰਮੰ ਸਾਕਤ ਪਿਸਨੰ ਤਾ ਸੁਰਜਨੈ। ਅਸਥਿਤੰ ਸੋਗ ਹਰਖੰ ਭੈ ਖੀਣੰ ਤਾ ਨਿਰਭਵੈ। ਭੈ ਅਟਵੀਅੰ ਮਹਾ ਨਗਰ ਬਾਸੰ ਧਰਮ ਲਖਿਅਣ ਪ੍ਰਭ ਮਇਆ। ਸਾਧ ਸੰਗਮ RAM RAM ਰਮਣੰ ਸ਼ਰਨ ਨਾਨਕ ਹਰ ਹਰ ਦਇਆਲ ਚਰਨੰ। ਹੇ ਅਜਿਤ ਸੂਰ ਸੰਗਰਾਮੰ ਅਤ ਬਲਨਾ ਬਹੁ ਮਰਦਨੈ। ਗਣ ਗੰਧਰਬ ਦੇਵ ਮਾਨੁਖਿਅੰ ਪਸ਼ੁ ਪੰਖੀ ਬਿਮੋਹਨੈ। ਹਰ ਕਰਨ ਹਾਰੰ ਨਮਸਕਾਰੰ ਸ਼ਰਨ ਨਾਨਕ ਜਗਦੀਸ਼ਵਰੈ।
ਹੇ ਕਾਮੰ ਨਰਕ ਬਿਸ਼ਰਾਮੰ ਬਹੁ ਜੋਨੀ ਪ੍ਰਮਾਵਣੈ। ਚਿਤ ਹਰਨੰ ਤ੍ਰੈਲੋਕ ਗਮਯੰ ਜਪ ਤਪ ਸੀਲ ਬਿਦਾਰਣੈ। ਅਲਪ ਸੁਖ ਅਵਿਤ ਚੰਚਲ ਊਚ ਨੀਚ ਸਮਾਵਣੈ। ਤਵ ਭੈ ਬਿਮੁੰਚਤ ਸਾਧ ਸੰਗਮ ਔਟ ਨਾਨਕ ਨਾਰਾਇਣ ਹੈ। ਹੇ ਕਲ ਮੂਲ ਕ੍ਰੋਧੰ ਕਦੰਚ ਕਰੁਣਾ ਨਾ ਉਪਰਜਤੇ। ਬਿਖਿਅੰਤ ਜੀਵੰ ਵਸਿਅੰ ਕਰੋਤ ਨਿਰਤਿਅੰ ਕਰੋਤ ਜਥਾ ਮਰਕਟੈ। ਅਨਕ ਸਾਸਨ ਤਾੜੰਤ ਜਮਦੂਤੈ ਤਵ ਸੰਗੇ ਅਧਮੰ ਨਰਗੈ। ਦੀਨ ਦੁਖ ਭੰਜਨ ਦਿਆਲ ਪ੍ਰਭ ਨਾਨਕ ਸਰਬ ਜੀ ਰਖਿਆ ਕਰੋਤ। ਹੇ ਲੋਭਾ ਲੰਪਟ ਸੰਗ ਸਿਰ ਮੋਰੈ ਅਨਕ ਲਹਿਰੀ ਕਲੋਲ ਤੇ। ਧਾਵੰਤ ਜੀਆ ਬਹੁ ਪ੍ਰਕਾਰੰ ਅਨਕ ਭਾਂਤ ਬਹੁ ਡੋਲਤੇ। ਨਚ ਮਿੱਤਰੰ ਨਚ ਇਸ਼ਟੰ ਨਚ ਬਾਂਧਵ ਨਚ ਮਾਤ ਪਿਤਾ ਤਵ ਲਜਿਆ। ਅਕਰਣੰ ਕਰੋਤ ਅਖਾਦਿਆ ਖਾਦਿਅੰ ਸਾਜਿਅੰ ਸਾਜ ਸਮਝਿਆ। ਤਰਾਹੇ ਤਰਾਹੇ ਸ਼ਰਨ ਸੁਆਮੀ ਵਿਗਿਆਪਤ ਨਾਨਕ ਹਰ ਨਰ ਹਰ ਹੈ। ਹੇ ਜਨਮ ਮਰਨ ਮੂਲੰ ਅਹੰਕਾਰੰ ਪਾਪਾਤਮਾ ਮਿੱਤਰੰ ਤਜੰਤ ਛਤਰੰ ਦ੍ਰਿੜੰਤ ਅਨਕ ਮਾਇਆ ਵਿਸਤੀਰਨੈ। ਆਵੰਤ ਜਾਵੰਤ ਥਕੰਤ ਜੀਆ ਦੁਖ ਸੁਖ ਬਹੁ ਭੋਗਣੈ। ਭ੍ਰਮ ਧਿਆਨ ਉਦਿਆਨ ਰਮਣੰ ਮਹਾ ਬਿਕਟ ਅਸਾਧ ਰੋਗਣੈ। ਵੈਦਿਅੰ ਪਾਰ ਬ੍ਰਹਮ ਪਰਮੇਸ਼ਵਰ ਆਰਾਧ ਨਾਨਕ ਹਰ ਹਰ ਹਰੇ। ਏ ਪ੍ਰਾਨ ਨਾਥ ਗੋਬਿੰਦੈ ਕਿਰਪਾ ਨਿਧਾਨ ਜਗਤ ਗੁਰੂ। ਏ ਸੰਸਾਰ ਤਾਪ ਹਰਣੈ ਕਰੁਣਾ ਮੈਂ ਸਭ ਦੁਖ ਹਰੋ। ਏ ਸ਼ਰਨ ਜੋਗ ਦਇਆਲੈ ਦੀਨਾ ਨਾਥ ਮਇਆ ਕਰੋ। ਸ਼ਰੀਰ ਸਵਸਥ ਖੀਣ ਸਮਏ ਸਿਮਰੰਤ ਨਾਨਕ ਰਾਮ ਦਾਮੋਦਰ ਮਾਧਵੈ। ਚਰਨ ਕਮਲ ਸ਼ਰਣੰ ਰਮਣੰ ਗੋਪਾਲ ਕੀਰਤਨੈ ਸਾਧ ਸੰਗੇਣ ਤਰਣੰ ਨਾਨਕ ਮਹਾਸਾਗਰ ਭੈ ਦੁੱਤਰੈ। ਸਿਰ ਮਸਤਕ ਰਖਿਆ ਪਾਰ ਬ੍ਰਹਮੰ ਹਸਤ ਕਾਇਆ ਰਖਿਆ ਪਰਮੇਸ਼ਵਰੈ। ਆਤਮ ਰਖਿਆ ਗੋਪਾਲ ਸੁਆਮੀ ਧਨ ਚਰਨ ਰਖਿਆ ਜਗਦੀਸ਼ਵਰੈ। ਸਰਬ ਰਖਿਆ ਗੁਰਦਿਆਲੈ ਭੈ ਦੂਖ ਵਿਨਾਸ਼ਨੈ। ਭਗਤ ਵਛਲ ਅਨਾਥ ਨਾਥੇ ਸ਼ਰਨ ਨਾਨਕ ਪੁਰਖ ਅਚੁੱਤੈ। ਜੇਨ ਕਲਾ ਧਾਰਿਓ ਆਕਾਸ਼ੰ ਬੈਸੰਤਰੰ ਕਾਸ਼ਟ ਬੇਸ਼ਟੰ। ਜੇਨ ਕਲਾ ਸਸ ਸੂਰ ਨਖਿਅਤਰ ਜੋਤਿਅੰ ਸਾਸੰ ਸ਼ਰੀਰ ਧਾਰਣੰ। ਜੇਨ ਕਲਾ ਮਾਤ ਗਰਭ ਪ੍ਰਤਪਾਲੰ ਨਹਿ ਛਿਦੰਤ ਜਠਰ ਰੋਗਣੈ।
ਤੇਨ ਕਲਾ ਅਸਥੰਭੰ ਸਰੋਵਰੰ ਨਾਨਕ ਨਹਿ ਛਿਜੰਤ ਤਰੰਗ ਤੋਇਣੈ। ਗੁਸਾਈ ਗਰਿਸ਼ਟ ਰੂਪੇਣ ਸਿਮਰਣੰ ਸਰਬਤਰ ਜੀਵਨੈ। ਲਬਦਿਅੰ ਸੰਤ ਸੰਗੇਣ ਨਾਨਕ ਸਵਛ ਮਾਰਗ ਹਰ ਭਗਤਣੈ। ਮਸਕੰ ਪਗਨੰਤ ਸੈਲੰ ਕਰਦਮੰ ਤਰੰਤ ਪਪੀਲ ਕੈ। ਸਾਗਰੰ ਲੰਘੰਤ ਪਿੰਗੰ ਤਮ ਪਰਗਾਸ ਅੰਧ ਕਹੈ। ਸਾਧ ਸੰਗੇਣ ਸਿਮਰੰਤ ਗੋਬਿੰਦ ਸ਼ਰਨ ਨਾਨਕ ਹਰ ਹਰ ਹਰੇ। ਤਿਲਕ ਹੀਣੰ ਜਥਾ ਬਿਪਰਾ ਅਮਰ ਹੀਣੰ ਜਥਾ ਰਾਜਨੈ। ਆਵਦ ਹੀਣੰ ਜਥਾ ਸੂਰਾ ਨਾਨਕ ਧਰਮ ਹੀਣੰ ਤਥਾ ਬੈਸਵਨੈ। ਨਾ ਸ਼ੰਖੰ ਨਾ ਚੱਕਰੰ ਨਾ ਗਦਾ ਨਾ ਸ਼ਿਆਮੰ ਅਚਰਜ ਰੂਪੰ ਰਹੰਤ ਜਨਮੰ। ਨੇਤ ਨੇਤ ਕਥੰਤ ਬੇਦਾ ਊਚ ਮੂਚ ਅਪਾਰ ਗੋਬਿੰਦੈ। ਬਸੰਤ ਸਾਧ ਹਿਰਦਯੰ ਅਚੁੱਤ ਭੁਜੰਤ ਨਾਨਕ ਬੜ ਭਾਗੀਐ। ਉਦਿਆਨ ਬਸਨੰ ਸੰਸਾਰੰ ਸਨਬੰਦੀ ਸਵਾਨ ਸਿਆਲ ਖਰੈ। ਬਿਖਮ ਸਥਾਨ ਮਨ ਮੋਹ ਮਦਰੰ ਮਹਾ ਅਸਾਦ ਪੰਚ ਤਸ਼ਕਰੈ। ਹੀਤ ਮੋਹ ਭੈ ਭਰਮ ਭ੍ਰਮਣੰ ਅਹੰ ਫਾਂਸ ਤੀਖਿਅਨ ਕਠਨੈ। ਪਾਵਕ ਤੋ ਅਸਾਦ ਘੋਰੰ ਅਗਮ ਤੀਰ ਨੈ ਲੰਘਨੈ। ਭਜ ਸਾਧ ਸੰਗ ਗੋਪਾਲ ਨਾਨਕ ਹਰ ਚਰਨ ਸ਼ਰਨ ਉਧਰਨ ਕਿਰਪਾ। ਕਿਰਪਾ ਕਰੰਤ ਗੋਬਿੰਦ ਗੋਪਾਲੈ ਸਗਲਿਅੰ ਰੋਗ ਖੰਡਨੈ। ਸਾਧ ਸੰਗੇਣ ਗੁਣ ਰਮਤ ਨਾਨਕ ਸ਼ਰਨ ਪੂਰਨ ਪਰਮੇਸ਼ਰ ਹੈ। ਸਿਆਮਲੰ ਮਧੁਰ ਮਾਨੁਖਯੰ ਹਿਰਦਯੰ ਭੂਮ ਵੈਰਨੈ। ਨਿਵੰਤ ਹੋਵੰਤ ਮਿਥਿਆ ਚੇਤਨੰ ਸੰਤ ਸਵਜਨੈ। ਅਚੇਤ ਮੂੜਾ ਨਾ ਜਾਣੰਤ ਕਟੰਤ ਸਾਸਾ ਨਿਤ ਪ੍ਰਤੇ। ਛਿਜੰਤ ਮਹਾ ਸੁੰਦਰੀ ਕਾਇਆ ਕਾਲ ਕੰਨਿਆ ਗ੍ਰਾਸਤੇ। ਰਚੰਤ ਪੁਰਖੈ ਕੁਟੰਬ ਲੀਲਾ ਅਨਿਤ ਆਸਾ ਵਿਖਿਆ ਵਿਨੋਦ। ਭ੍ਰਮੰਤ ਭ੍ਰਮੰਤ ਬਹੁ ਜਨਮ ਹਾਰਿਓ ਸ਼ਰਨ ਨਾਨਕ ਕਰੁਣਾਮਯ। ਹੇ ਜੇਬੇ ਹੇ ਰਸਗੇ ਮਧੁਰ ਪ੍ਰਿਯ ਤਯੰ। ਸਤ ਹਤੰ ਪਰਮ ਬਾਦੰ ਅਵਰਤ ਇਥੈ ਸੁਧ ਅਛਰਣੈ। ਗੋਬਿੰਦ ਦਾਮੋਦਰ ਮਾਧਵੇ ਗਰਬੰਤ ਨਾਰੀ ਮਦੋਨ ਮਤੰ। ਬਲਵੰਤ ਬਲਾਤ ਕਾਰਣੈ ਚਰਨ ਕਮਲ ਨੈ ਭਜੰਤ ਤ੍ਰਿਣ ਸਮਾਨ ਤ੍ਰਿਗ ਜਨਮਨੈ। ਹੇ ਪਪੀਲ ਕਾ ਗ੍ਰਸ਼ਟੇ ਗੋਬਿੰਦ ਸਿਮਰਨ ਤਯੰ ਤਨੇ। ਨਾਨਕ ਅਨਕ ਬਾਰ ਨਮੋ ਨਮੈ। ਤ੍ਰਿਣੰ ਤਾ ਮੇਰੰ ਸਹਿਕੰ ਤਾ ਹਰੀਯੰ ਬੂਡੰ ਤਾ ਤਰੀਯੰ ਊਣੰ ਤਾ ਭਰੀਯੰ। ਅੰਧਕਾਰ ਕੋਟ ਸੂਰ ਉਜਾਰੰ ਬਿਨਵੰਤ ਨਾਨਕ ਹਰ ਗੁਰ ਦਇਆਰੰ। ਬ੍ਰਹਮਣੈ ਸੰਗ ਧਰਣੰ ਬ੍ਰਹਮ ਕਰਮ ਜੇ ਪੂਰਨੈ।
ਆਤਮ ਰਤੰ ਸੰਸਾਰ ਗਹੰ ਤੇ ਨਰ ਨਾਨਕ ਨੇ ਫਲ ਹੈ। ਪਰ ਦਰਬ ਹਿਰਣੰ ਬਹੁ ਵਿਘਨ ਕਰਨੰ ਉਚਰਣੰ ਸਰਬ ਜੀ ਕੈ। ਲਉ ਲਈ ਤ੍ਰਿਸ਼ਨਾ ਅਤਪਤ ਮਨ ਮਾਏ ਕਰਮ ਕਰਤ ਸੇ ਸੂਕ ਰਹਿ। ਮਤੇ ਸਮੇਵ ਚਰਣੰ ਉਧਰਣੰ ਭੈ ਦੁਤਰੈ। ਅਨੇਕ ਪਾਤਕ ਹਰਣੰ ਨਾਨਕ ਸਾਧ ਸੰਗਮ ਨਾ ਸੰਸਯੈ। ਮਹੱਲਾ ਪੰਜਵਾਂ ਗਾਥਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਰਪੂਰ ਪੁਹਪ ਸੁਗੰਧਾ ਪਰਸ ਮਨੁਖਿਐ ਦੇਹੰ ਮਲੀਣੰ ਮਜਾ ਰੁਦਰ ਦੁਰਗੰਧਾ। ਨਾਨਕ ਅਥ ਗਰਬੇਣ ਅਗਿਆਨਣੋ ਪਰਮਾਣੋ ਪਰਜੰਤ ਆਕਾਸ਼ੈ ਦੀਪ ਲੋ ਖੰਡਣੈ। ਗਛੇਣ ਨੈਣ ਪਾਰੇਣ ਨਾਨਕ ਬਿਨਾ ਸਾਧੂ ਨਾ ਸਿੱਧਿਅਤੇ। ਜਾਣੋ ਸਤ ਹੋਵੰਤੋ ਮਰਨੋ ਦ੍ਰਿਸ਼ਟੇਨ ਮਿਥਿਆ। ਕੀਰਤ ਸਾਥ ਚਲੰਥੋ ਭਣੰਤੋ ਨਾਨਕ ਸਾਧ ਸੰਗੇਣ। ਮਾਇਆ ਚਿਤ ਪਰਮੇਣ ਇਸ਼ਟ ਮਿੱਤਰੇਕ ਬਾਂਧਵੈ। ਲਬਦਿਆਂ ਸਾਧ ਸੰਗੇਣ ਨਾਨਕ ਸੁਖ ਅਸਥਾਨੰ ਗੋਪਾਲ ਭਜਨੰ। ਮੈਲਾਗਰ ਸੰਗੇਣ ਨਿਮ ਬਿਰਖ ਸੇ ਚੰਦਨੈ। ਨਿਕਟ ਬਸੰਤੋ ਬਾਂਸੋ ਨਾਨਕ ਅਹੰਗ ਬੁੱਧ ਨਾ ਬੋਹਤੇ। ਗਾਥਾ ਗੁੰਫ ਗੋਪਾਲ ਕਥੰ ਮਤੰ ਮਾਨ ਮਰਦਨੈ। ਹਤੰ ਪੰਚ ਛਤਰੇਣ ਨਾਨਕ ਹਰ ਬਾਣੇ ਪ੍ਰਹਾਰਨੈ। ਬਚਨ ਸਾਧ ਸੁਖ ਪੰਥਾ ਲਹੰਥਾ ਵੱਡ ਕਰਮਣੈ। ਰਹੰਤਾ ਜਨਮ ਮਰਣੇਨ ਰਮਣੰ ਨਾਨਕ ਹਰ ਕੀਰਤਨੈ। ਪੱਤਰ ਪੁਰਜੇਣ ਝੜੀਆਂ ਨਹਿ ਜੜੀਆਂ ਪੇੜ ਸੰਪਤਾ। ਨਾ ਬਿਹੂਣ ਬਿਖਮਤਾ ਨਾਨਕ ਬਹੰਤ ਜੋਨ ਬਾਸਰੋ ਰੈਣੀ। ਭਾਵਨੀ ਸਾਧ ਸੰਗੇਣ ਲੰਬੰਤੰ ਬੜ ਭਾਗਣੈ। ਹਰ ਨਾਮ ਗੁਣ ਰਮਣੰ ਨਾਨਕ ਸੰਸਾਰ ਸਾਗਰ ਨਹਿ ਵਿਆਪਣੈ। ਗਾਥਾ ਗੂੜ ਅਪਾਰੰ ਸਮਝਣੰ ਬਿਰਲਾ ਜਨੰਗੈ। ਸੰਸਾਰ ਕਾਮ ਤਜਣੰ ਨਾਨਕ ਗੋਬਿੰਦ ਰਮਣੰ ਸਾਧ ਸੰਗ ਮੈਂ। ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸਨੈ। ਹਰ ਚਰਨ ਕਮਲ ਧਿਆਨੰ ਨਾਨਕ ਕੁਲ ਸਮੂਹ ਉਧਾਰਣੈ। ਸੁੰਦਰ ਮੰਦਰ ਸੈਣੈ ਜੇਣ ਮਧ ਹਰ ਕੀਰਤਨੈ। ਮੁਕਤੇ ਰਮਣ ਗੋਬਿੰਦੈ ਨਾਨਕ ਲਬਦਿਆਂ ਬੜ ਭਾਗਣੈ। ਹਰ ਲਬਦੋ ਮਿੱਤਰ ਸੁਮਿੱਤੋ ਬਿਦਾਰਣ ਕਦੇ ਨਾ ਚਿੱਤੋ। ਜਾ ਕਾ ਸਥਲ ਤੋਲ ਅਮਿੱਤੋ ਸੋਈ ਨਾਨਕ ਸਖਾ ਜੀ ਸੰਗ ਕਿਤੋ। ਅਪਜਸੰ ਮਿਟੰਤ ਸਤਪੁੱਤਰੈ ਸਿਮਰਤ ਬਿਰਦੈ ਗੁਰ ਮੰਤਰਣੈ। ਪ੍ਰੀਤਮ ਭਗਵਾਨ ਅਚੁੱਤ ਨਾਨਕ ਸੰਸਾਰ ਸਾਗਰ ਤਾਰਣੈ। ਮਰਣੰ ਬਿਸਰਣੰ ਗੋਬਿੰਦੈ ਜੀਵਣੰ ਹਰ ਨਾਮ ਧਿਆਵਣੈ। ਲਬਣੰ ਸਾਧ ਸੰਗੇਣ ਨਾਨਕ ਹਰ ਪੂਰਬ ਲਿਖਣੈ। ਦਸਨ ਬਿਹੂਨ ਭਯੰਗੰ ਮੰਤਰੰ ਗਾਰੁੜੀ ਨਿਵਾਰੰ। ਬਿਆਦ ਉਪਾੜਨ ਸੰਤੰ ਨਾਨਕ ਲਬਧ ਕਰਮਣੈ। ਜਤ ਕਥ ਰਮਣੰ ਸ਼ਰਣੰ ਸਰਬਤਰ ਜੀਅਣੈ, ਤਥ ਲਗਣੰ ਪ੍ਰੇਮ ਨਾਨਕ ਪ੍ਰਸਾਦੰ ਗੁਰ ਦਰਸ਼ਨੈ। ਚਰਨਾਰਬਿੰਦ ਮਨ ਵਿਦਿਅੰ ਸਿਧਿਅੰ ਸਰਬ ਕੁਸ਼ਲਨੈ। ਗਾਥਾ ਗਾਵੰਤ ਨਾਨਕ ਭਵਿਅੰ ਪਰਾ ਪੂਰਬਣੈ। ਸ਼ੁਭ ਬਚਨ ਰਮਣੰ ਗਵਣੰ ਸਾਧ ਸੰਗੇਣ ਉਧਰਨੈ। ਸੰਸਾਰ ਸਾਗਰੰ ਨਾਨਕ ਪੁਨਰਪ ਜਨਮ ਨ ਲਭਯਤੇ। ਵੇਦ ਪੁਰਾਣ ਸ਼ਾਸਤਰ ਵਿਚਾਰੰ। ਏਕੰਕਾਰ ਨਾਮ ਉਰ ਧਾਰੰ, ਕੁਲੈ ਸਮੂਹ ਸਗਲ ਉਧਾਰੰ। ਬੜ ਭਾਗੀ ਨਾਨਕ ਕੋ ਤਾਰੰ। ਸਿਮਰਣੰ ਗੋਬਿੰਦ ਨਾਮੰ ਉਧਰਨੰ ਕੁਲ ਸਮੂਹਣੈ। ਲਬਦਿਆਂ ਸਾਧ ਸੰਗੇਣ ਨਾਨਕ, ਲਬਦਿਆਂ ਸਾਧ ਸੰਗੇਣ ਨਾਨਕ ਵਡ ਭਾਗੀ ਭੇਟੰਤ ਦਰਸ਼ਨੈ। ਸਰਬ ਦੋਖ ਪਰੰ ਤਿਆਗੀ ਸਰਬ ਧਰਮ ਦ੍ਰਿੜੰਤਣੈ। ਲਬਦੇਨ ਸਾਧ ਸੰਗੇਣ ਨਾਨਕ ਮਸਤਕ ਲਿਖਿਅਣੈ। ਹੋਇਓ ਹੈ ਗੋਵੰਤੋ ਹਰਨ ਭਰਨ ਸੰਪੂਰਨੈ। ਸਾਧੂ ਸਤਮ ਜਾਣੋ ਨਾਨਕ ਪ੍ਰੀਤ ਕਾਰਣੰ। ਸੁਖੇਣ ਬੈਣ ਰਤਨੰ ਰਚਨੰ ਕਸੁੰਭ ਰੰਗਣੈ। ਰੋਗ ਸੋਗ ਬਿਯੋਗੰ ਨਾਨਕ ਸੁਖ ਨਾ ਸੁਪਨ ਹੈ। ਰੋਗ ਸੋਗ ਬਿਯੋਗੰ ਨਾਨਕ ਸੁਖ ਨਾ ਸੁਪਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।